ਮੀਂਹ ਦੀ ਹੁਣ ਕਰਨਾ ਇਹ ਮੰਡੀ ਅੱਜ ਧੰਗੇੜਾ ਰੋਡ ਦੇ ਉੱਪਰ ਹੀ ਲੱਗੇਗੀ। ਨਾਲ ਜਦੋਂ ਰਸਤੇ 'ਚ ਜਾਂਦਾ ਗੁਰੂ ਰਾਮਦਾਸ ਦਾ ਗੇਟ ਬਣਿਆ ਹੋਇਆ ਸਾਹਮਣੇ ਦੇਖ ਸਕਦੇ ਹੋ ਤੁਸੀਂ ਰੋਡ ਦੇ ਉੱਤੇ। ਤੇ ਆਪਾਂ ਸਰਪੰਚ ਨਾਲ ਕਰਦੇ ਹਾਂ ਗੱਲਬਾਤ। ਕੀ ਹਾਲ ਆ ਸਰਪੰਚਾ?
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਆ?
ਹਾਂਜੀ ਹਾਂਜੀ ਬਾਈ ਜੀ, ਉਹ ਬਾਰਿਸ਼ ਕਰਕੇ ਉੱਥੇ ਥੋੜਾ ਜਿਹਾ ਪਾਣੀ ਖੜਾ ਸੀ, ਗਿੱਲੇ ਕਰਕੇ ਵੀ ਗੱਡੀਆਂ ਨੂੰ ਕੋਈ ਦਿੱਕਤ ਨਾ ਆਵੇ, ਪਾਣੀ ਕਰਕੇ ਉਰੇ ਲਾਈ ਆ, ਨਹੀਂ ਤਾਂ ਆਪਣੀ ਮੰਡੀ ਰਜਿਸਟਰਡ ਆ ਬਾਈ ਜੀ, ਉੱਥੇ ਹੀ ਲਾਵਾਂਗੇ ਮੰਡੀ ਤਾਂ।
ਇਹ ਮੰਡੀ ਅੱਜ ਕਿਵੇਂ ਇੱਥੇ ਲਾਤੀ? ਠੀਕ ਆ ਜੀ, ਠੀਕ ਆ। ਜਾਣੀ ਵੀ ਅੱਜ ਇਹ ਪਾਣੀ ਦੇ ਕਾਰਨ ਇੱਥੇ ਮੰਡੀ 'ਚ ਲਾਈ ਆ।
ਪਾਣੀ ਦੇ ਕਾਰਨ ਕਰਕੇ ਲਾਈ ਆ, ਨਹੀਂ ਨਹੀਂ ਕੋਈ ਚੱਕਰ।
ਠੀਕ ਆ ਬਾਈ। ਲਓ ਬਾਈ, ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ, ਹਰ ਐਤਵਾਰ ਦੀ ਐਤਵਾਰ Bakra mandi ਹੁੰਦੀ।
ਹਾਂ, ਹਰ ਐਤਵਾਰ ਦੀ ਐਤਵਾਰ ਬਾਈ ਮੰਡੀ ਹੁੰਦੀ ਆ, ਉਹਨਾਂ ਨੂੰ ਕਰ ਲਾ ਮਾੜਾ ਜਿਹਾ।
ਰੋਡ ਦੇ ਉੱਤੇ ਜਮਾਂ ਗੇਟ ਬਣਿਆ ਗੁਰੂ ਰਾਮਦਾਸ ਦਾ, ਉੱਥੇ ਨਾਲ ਹੀ ਮੁੜ ਕੇ ਬਈ Bakra mandi ਲੱਗੀ ਅੱਜ।
ਕਿਵੇਂ ਰਹੀ ਉਹਨਾਂ ਦੀ ਮੰਡੀ ਫਿਰ ਚੋਬਰਾਂ ਦੀ?
ਤੇ ਕਰ ਦੋ।
ਲੱਖੀ ਵੀਰੇ, ਆ ਜਾ ਕੇ ਐਂਟਰੀ ਕਰਾ ਦੇ ਜਿਹੜੇ ਵੀ ਵੀਰ ਤੋਂ।
ਲਓ ਬਾਈ, ਅੱਜ ਜਿਹੜੀ ਸਹੋਲੀ Bakra mandi ਉਹ ਧੰਗੇੜਾ ਪਿੰਡ ਦੇ ਵਿੱਚ ਲੱਗੂਗੀ, ਦਾਣਾ ਮੰਡੀ ਦੇ ਵਿੱਚ ਮੁੜ ਜਾਂਦਾ ਬਾਈ ਨਾਲ ਹੀ।
ਜ਼ਰੂਰ ਕਰਾਓ।
ਅੱਜ ਉੱਥੇ Bakra mandi ਥੋੜੀ ਜਿਹੀ ਇੱਧਰ ਲਿਆਂਦੀ, ਵੈਸੇ ਮੰਡੀ ਉੱਥੇ ਹੀ ਹੋਇਆ ਕਰੂਗੀ। ਅੱਜ ਥੋੜੀ ਜਿਹੀ ਥਾਂ ਚੇਂਜ ਕਰੀ ਆ ਬਾਈ Bakra mandi ਦੀ। ਤੇ ਸਾਰੇ ਵਪਾਰੀ ਨੂੰ ਬੇਨਤੀ ਹੈ ਵੀ ਆਪਣੀ ਜਿਹੜੀ ਮੰਡੀ ਹੈਗੀ ਨਾ, ਇਹ ਥੋੜੀ ਚੇਂਜ ਕਰੀ ਹੈਗੀ, ਯਾਨੀ ਵੀ ਮੰਡੀ ਉੱਥੇ ਲੱਗਿਆ ਕਰੂਗੀ। ਅੱਜ ਮੀਂਹ ਦੇ ਕਾਰਨ ਥੋੜੀ ਚੇਂਜ ਕਰਨੀ ਪੈ ਗਈ। ਕਿਵੇਂ ਸਰ ਨੇ ਹੋ ਠੀਕ ਆ? ਲਓ ਬਈ, ਦੇਖ ਸਕਦੇ ਹੋ ਅੱਜ ਦਾਣਾ ਮੰਡੀ ਦੇ ਵਿੱਚ ਇਹ Bakra mandi ਲੱਗੀ ਆ, ਪਿੰਡ ਧੰਗੇੜਾ। ਓਏ ਹੋਰ ਚਾਚਾ, ਅੱਜ ਕਿਵੇਂ ਮੰਡੀ 'ਚ ਖੜ ਕੇ ਆ ਗਏ ਇੱਥੇ?
ਮੰਡੀ ਉੱਥੇ ਪਾਣੀ ਖੜ ਗਿਆ ਬਾਹਣ ਚ ਯਾਰ।
ਅੱਛਾ, ਤਾਂ ਕਰਕੇ ਮੰਡੀ ਇੱਥੇ ਲਿਆਂਦੀ ਨਾ ਅੱਜ। ਊਂ ਤਾਂ ਮੰਡੀ ਉੱਥੇ ਹੀ ਲੱਗਿਆ ਕਰੂ।
ਮੈਂ ਕਿਹਾ ਅੱਜ ਮੰਡ ਪਾਣੀ ਕਰਕੇ ਆ ਗਈ।
ਠੀਕ ਆ, ਠੀਕ ਆ। ਜਾਣੀ ਵੀ ਊਂ ਨਹੀਂ ਮੰਡੀ ਹੈ ਨਾ ਉੱਥੋਂ ਹੱਲੀ ਹੈਗੀ। ਠੀਕ ਆ। ਲਓ ਬਈ, ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਉਲਝਣ ਦੀ ਚੱਕਰ ਵਾਲੀ 'ਚ ਨਾ ਪਿਓ। ਆ ਸਾਹਮਣੇ ਰਾਮਦਾਸ ਦਾ ਗੇਟ ਬਣਿਆ ਹੋਇਆ, ਜਦੋਂ ਆਪਾਂ ਨਾਭੇ ਸਾਈਡ ਨੂੰ ਜਾਂਦੇ ਹਾਂ ਨਾ, ਉਹਦੇ ਨਾਲ ਹੀ ਹਟਵੀਂ ਮੰਡੀ ਹੈਗੀ, ਉੱਥੇ ਇਹ Bakra mandi ਲੱਗੀ ਆ। ਤੇ ਪਹੁੰਚੋ ਸਾਰੇ ਵਪਾਰੀ ਵੀਰ, ਪੂਰਾ ਵਧੀਆ ਸੁੱਕਾ ਥਾਂ ਬਾਈ। ਉੱਥੇ ਥੋੜ੍ਹਾ ਜਿਹਾ ਪਾਣੀ ਦੀ ਦਿੱਕਤ ਕਾਰਨ ਅੱਜ Bakra mandi ਇੱਧਰ ਲਿਆਂਦੀ। ਤੇ ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਇੱਥੇ ਪਹੁੰਚੋ ਅੱਜ ਧੰਗੇੜਾ Bakra mandi ਦੇ ਉੱਤੇ।
ਬੋਲਦਾ ਇਹ ਐਸਾ ਤਬੀਅਤ ਪੱਟ ਜੀ ਕਾਲੀ ਜੀ।
ਲਓ ਬਈ, ਕਰ ਦੋ ਕੇਰਾਂ ਸ਼ੇਅਰ, ਚੱਲਦਾ ਚੱਲਦਾ ਲਾਈਵ, ਤੇ ਪਹੁੰਚੋ ਸਹੋਲੀ Bakra mandi, ਜਿਹੜੀ ਕਿ ਅੱਜ ਮੀਂਹ ਦੇ ਕਾਰਨ ਥੋੜ੍ਹੀ ਚੇਂਜ ਕਰ ਦਿੱਤੀ ਗਈ ਆ ਤੇ ਥੋੜ੍ਹਾ ਪਾਣੀ ਜ਼ਿਆਦਾ ਹੋ ਗਿਆ ਸੀ ਬਾਈ। ਬਾਕੀ ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਆ ਨਾ, ਨੰਬਰ ਆਪਾਂ ਪਾਇਆ ਹੋਇਆ ਹੈਗਾ ਲਾਈਵ ਦੇ ਵਿੱਚ, ਤਾਂ ਕਰ ਸਕਦੇ ਹੋ।
ਡੱਬੀ ਜੀ ਡੱਬੀ।
ਤੋਰ ਜੀ ਆਏ ਲੱਗੀ ਵੀ ਛੇਲੇ ਦੀ।
ਲੱਗੀ।
ਇਹ ਵੀ ਖੱਚੀ ਹੈ ਜੀ, ਖੱਚੀ ਹੈ ਜੀ।
ਹੈ। ਉਹ ਵੀ
ਉਹ ਅੰਡ ਵਾਲਾ।
ਛੇਲੇ ਨੇ।
ਹਾਂ ਜੀ, ਪੱਠ ਲੈਣੀ ਹੈ ਜੀ?
ਤੇ ਕਰ ਦਿਓ ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ, ਜਿਹੜੇ ਵਪਾਰੀ ਵੀਰ ਪਹੁੰਚ ਰਹੇ ਨੇ ਮੈਸੇਜ ਜ਼ਰੂਰ ਕਰ ਦਿਓ ਬਾਈ।
ਬੱਕਰੀਆਂ ਦਵਾ ਦੇ ਤੁਹਾਨੂੰ।
ਨਾ, ਬੱਕਰੇ ਨੀ।
ਪੱਠ ਕਾਹੇ ਜੀ ਲੈਣੀ ਸਾਨੂੰ?
ਵਧੀਆ ਚੰਗੀ ਕੁਆਲਿਟੀ ਦੇ ਉਹ ਕੰਨ ਕੰਨ ਕੁੰਨ ਵਧੀਆ ਹੋਣ।
ਆਇਆ ਪੱਠ ਚੰਗੀ ਦੀ ਜੇ ਪੱਠ ਹੁੰਦੀ।
ਹਾਂ ਜੀ ਹਾਂ, ਕੰਨ ਕੁੰਨ ਵਧੀਆ ਜੀ।
ਹੂੰ ਹੈ।
ਖਾ ਲਾਂਗੇ ਦਾਣੇ ਪੰਜ ਕਿੱਲੇ ਆਏ ਨੇ।
ਉਹ ਤੇਰੀ ਗੱਡੀ ਜਾਈ ਨਹੀਂ ਕੋਈ? ਹੈਂ?
ਹਾਂਜੀ।
ਆ ਤੇਰੀ ਗੱਡੀ ਜਾਈ ਨਹੀਂ ਕੋਈ?
ਨਾ ਜੀ ਨਾ।
ਹੈਂ?
ਉਹ ਲੈ ਕੇ ਆਇਆ ਬਸ ਬਾਈ ਰੇਹੜੀ ਵਾਲਾ, ਉਹਦੇ ਕੋਲ ਆਈਆਂ ਨੇ ਦੋ ਛੇਲੀਆਂ, ਇੱਕ ਤਾਂ ਉਹ ਭੂਰੀ ਜੀ ਆ।
ਉਹ ਦੂਜੇ ਯਾਰ, ਉਹਨਾਂ ਦਾ ਹੁੱਬੇ ਨਹੀਂ ਹੁੰਦਾ ਯਾਰ।
ਹਾਂ।
ਉਹ ਇੰਨਾ ਕੰਮ ਕੋਈ ਨਹੀਂ।
ਉਹ ਗੱਡੀਆਂ ਵਾਲੇ ਨੇ
ਅਲਿਆ ਆ ਟੈਂਪੂ 'ਚ ਦੇਖ ਲਓ ਬਾਈ।
ਟੱਪ ਗਈ ਇਹ।
ਉਹ ਉਹ ਮੁੰਡੇ ਦਾ ਇੱਥੇ।
ਉਹ ਤਾਂ ਜਾਣਦਾ ਵਾ।
ਕਰ ਦਿਓ ਬਾਈ ਕਿਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ, ਤੇ ਪਹੁੰਚੋ ਸਾਰੇ ਵਪਾਰੀ ਵੀਰ ਜਿੰਨੇ ਵੀ ਨੇੜੇ ਤੇੜੇ ਦੇ ਨੇ ਹਨਾ
ਉਹ ਯਾਰ ਚੰਗੀ ਦੀ ਯਾਰ ਜੇ ਪੱਠ ਹੁੰਦੀ। ਹੂੰ
Bakra mandi ਦੇ ਉੱਤੇ, ਸਹੋਲੀ Bakra mandi.
ਇਹ ਬੱਕਰੀ
ਅੱਜ ਥੋੜ੍ਹੀ ਥਾਂ ਚੇਂਜ ਕੀਤੀ ਗਈ ਹੈ ਬਈ, ਮੰਡੀ ਵਿੱਚ ਨਾ Bakra mandi ਲੱਗੀ ਹੈ। ਤੇ ਆ ਜਾਓ ਮੇਰਾ ਵੀਰ। ਬਾਕੀ ਆਪਾਂ ਨੰਬਰ ਵੀ ਪਾਇਆ ਹੋਇਆ ਬਈ, ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਹੈ ਹਨਾ, ਨੰਬਰ 'ਤੇ ਗੱਲ ਕਰ ਸਕਦੇ ਹੋ ਜੇ ਕਿਸੇ ਨੂੰ ਕਈ ਵਾਰ ਨਹੀਂ ਪਤਾ ਲੱਗਦਾ ਹਨਾ। ਵੈਸੇ ਮੰਡੀ ਸਹੌਲੀ ਰਹੂਗੀ ਬਈ, ਅੱਜ ਥੋੜ੍ਹਾ ਚਾ ਚੇਂਜ ਤਾਂ ਕਰ ਦਿੱਤੀ ਮੀਂਹ ਦੇ ਕਾਰਨ, ਨਹੀਂ ਕੋਈ ਚੱਕਰ ਵਾਲੀ ਗੱਲ ਨਹੀਂ ਤੀ। ਤੇ ਮਾਲ ਆਪਾਂ ਤੁਹਾਨੂੰ ਹੋਰ ਦਿਖਾਉਣੇ, ਅੱਜ ਵਾਧੂ ਮੰਡੀ ਆ ਬਾਈ, ਜਿੰਨਾ ਮਰਜ਼ੀ ਮਾਲ ਲਿਆਓ, ਕੋਈ ਚੱਕਰ ਵਾਲੀ ਗੱਲ ਨਹੀਂ। ਦਾਣਾ ਮੰਡੀ ਦੇ ਵਿੱਚ Bakra mandi ਲੱਗੀ ਅੱਜ।
ਦੋ ਹੀ ਲੈ ਗਏ। ਕਿਵੇਂ ਰਹੀ ਮੰਡੀ?
ਆ ਹੇਲੀ ਆ ਵੀਰੇ।
ਅਰੇ ਤੁਸੀਂ ਗਿਆ ਸੀ ਕੱਲ ਕੰਮ ਹੋ ਗਿਆ ਸੀ ਪਰ
ਲਓ ਬਈ ਆ ਜਾਓ ਵੀਰਾਂ, ਸਹੌਲੀ Bakra mandi ਅੱਜ ਧੰਗੇੜਾ ਦੇ ਵਿੱਚ ਲਗਾਈ ਦਿੱਤੀ ਗਈ ਹੈਗੀ, ਕਿਉਂਕਿ ਉੱਥੇ ਮੀਂਹ ਸੀਗਾ ਥੋੜ੍ਹਾ ਜਿਹਾ। ਬਾਕੀ ਮੈਂ ਦੱਸ ਹੀ ਦਿੱਤਾ ਬਾਈ, ਜੇ ਕਿਸੇ ਨੂੰ ਕੋਈ ਗੱਲਬਾਤ ਕਰਨੀ ਆ ਆਪਾਂ ਨੰਬਰ ਪਾਇਆ ਹੋਇਆ ਸਰਪੰਚ ਦਾ, ਤਾਂ ਕਾਲ ਕਰ ਲਿਓ।
ਬਰਸਾਤੀ ਟਾਈਮ ਅੱਧ ਅੱਜ ਕੱਲ ਤਾਂ।
ਲਓ ਬਈ, ਸਾਹਮਣੇ ਉਹ ਗੇਟ ਬਣਿਆ ਹੋਇਆ ਹੈਗਾ, ਉਹਦੇ ਨਾਲ ਲੱਗਵੀਂ Bakra mandi ਲੱਗੀ ਆ ਅੱਜ ਬਈ ਸਹੌਲੀ। ਜਿਹੜੇ ਮੇਰੇ ਵਪਾਰੀ ਵੀਰ ਆਉਣ ਦੇ ਚਾਹਵਾਨ ਹੈਗੇ ਨੇ, ਜ਼ਰੂਰ ਆ ਜਾਓ ਬਈ ਸਹੌਲੀ Bakra mandi ਦੇ ਉੱਤੇ। ਗੇਟ ਮੁੜਨ ਸਾਰੀ Bakra mandi ਲੱਗੀ ਆ ਬਈ ਅੱਜ ਇਹ। ਕੱਲ੍ਹ ਨੂੰ ਕਿਹੜੀ ਮੰਡੀ ਤੇ ਜਾਏਗਾ?
ਹਲੋ ਉੱਥੇ।
ਬੇਗੇ ਲਹਿਰੇ।
ਹੂੰ
ਕੱਲ੍ਹ ਨੂੰ ਬੇਗੇ ਲਹਿਰੇ ਜਾਏਗਾ ਹੈਂ।
ਹੂੰ ਉਹ ਮੰਡੀ ਯਾਰ ਉੱਥੇ ਨਹਾਉਣ ਜਾਲਾ ਜਿਹਾ ਕਿੱਥੇ ਬਣਿਆ ਹੋਇਆ।
ਕਿੱਥੇ ਲੱਗਦੀ ਇਹ ਮੰਡੀ? ਨਹਾਉਣ ਜਿਹੜਾ ਬਣਿਆ ਹੋਇਆ ਜਿਹੜਾ, ਉੱਥੇ ਲੱਗਦੀ ਹੈ।
ਹਾਂ ਹਾਂ।
ਹਰ ਮੰਡੀ ਜਾਂਦਾ ਹੁੰਦਾ
ਆਏ ਹਾਂ ਆਏ ਜੁਮੇ
ਤੂੰ ਵੀ ਜਾਂਦਾ ਹੁੰਦਾ ਬਾਈ?
ਹਾਂ, ਜਾਂਦੇ ਰਹਿੰਦੇ ਜਾਂਦੇ ਰਹਿੰਦੇ ਆ।
ਹੈਂ, ਠੀਕ ਹੈ ਬਾਈ। ਲਓ ਬਾਈ, ਕੱਲ੍ਹ ਨੂੰ ਚਾਚਾ ਕਹਿੰਦਾ ਆਪਾਂ ਪਹੁੰਚਾਂਗੇ ਲਹਿਰੇ ਬੇਗੇ Bakra mandi ਦੇ ਉੱਤੇ।
ਆਏ ਕੰਮ ਦਾ
ਜੇ ਕਿਸੇ ਵੀਰ ਨੇ ਕੋਈ ਗੱਲਬਾਤ ਕਰਨੀ ਹੈ ਬਈ, ਆਪਣੇ ਵੀਡੀਓ ਦੇ ਵਿੱਚ ਚਾਚੇ ਦਾ ਨੰਬਰ ਪਾਇਆ ਹੋਇਆ ਹੈਗਾ, ਤਾਂ ਕਰ ਸਕਦੇ ਹੋ।
ਮੰਡੀ।
ਲਓ ਬਾਈ, ਕਰ ਲਓ ਮੇਰਾ ਨੋਟ। ਤੇ ਅੱਜ ਇਹ Bakra mandi ਵੀ ਦਾਣਾ ਮੰਡੀ ਦੇ ਵਿੱਚ ਲਗਾ ਦਿੱਤੀ ਹੈਗੀ ਸਹੌਲੀ। ਥੋੜ੍ਹੀ ਜਿਹੀ ਮੀਂਹ ਦੇ ਕਾਰਨ ਦਿੱਕਤ ਜਿਹੀ ਹੋ ਗਈ ਤੇ ਉੱਥੇ ਪਾਣੀ ਖੜ੍ਹ ਗਿਆ ਸੀਗਾ। ਪਿਛਲੀ ਮੰਡੀ ਵੀ ਇੱਥੇ ਲੱਗੀ ਸੀ ਫਿਰ? ਪਿਛਲੀ ਮੰਡੀ ਵੀ ਇੱਥੇ ਲਾਈ ਹੋਊ।
ਅੱਜ ਹੁਣ ਉਧਰ ਦੱਸਿਆ ਦੀ, ਕਹਿੰਦਾ ਇੱਧਰ ਲੱਗੀ।
ਪਿਛਲੀ ਮੰਡੀ ਇੱਥੇ ਲੱਗੀ ਤੀ? ਪਿਛਲੀ ਮੰਡੀ
ਨਾ ਜੀ, ਉਹ ਨਹੀਂ ਲੱਗੀ।
ਉਹ ਉੱਥੇ ਲਾ ਲਈ ਤੀ।
ਅਗਲੇ ਹਫ਼ਤੇ ਵਾਲੀ ਵੀ ਉਰੀ ਲਵਾਵਾਂਗੇ।
ਅੱਛਾ,
ਫਿਰ ਉੱਥੇ ਕਹਿੰਦਾ ਸਮਾਰ ਕੇ ਸੁੱਕ ਸੱਕ ਜੂ, ਨਾਲੇ ਬਾਂਸ ਬੂੰਸ ਟੁੱਟ ਗਏ, ਉਹ ਕੱਟਣੇ ਪੈਣਗੇ।
ਠੀਕ ਹੈ ਠੀਕ ਹੈ ਠੀਕ ਹੈ।
ਬਾਂਸ ਟੁੱਟ ਟੱਟ ਕੇ ਪਾਣੀ ਪੂਣੀ।
ਉਹ ਉਹਦੇ ਮਾਲ ਆਇਆ ਦੇ ਕੇ ਗੱਡੀ 'ਚ, ਗੱਡੀ 'ਚ ਉਹ ਸਾਹਮਣੇ।
ਹੂੰ ਕਿਹੜੀ ਗੱਡੀ ਲਾ ਰਹੇ ਕੋਈ ਨਹੀਂ ਹੈਗੇ।
ਹਾਂ
ਮਾਲ ਸਾਰੇ ਆਉਣਗੇ ਬੰਦੇ। ਅਜੇ ਲਾ ਲੈਣ ਬੱਕਰੀਆਂ ਵਾਲੇ ਨੂੰ
ਹੂੰ
ਪਤਾ ਲੱਗ ਜੂ ਕਿੱਥੇ ਕਿੱਥੇ ਮਾਲ ਖੜਾ ਹੈਗਾ, ਭਾਵੇਂ ਪਤਾ ਨੀ ਲੱਗ ਰਿਹਾ।
ਨਹੀਂ ਅਜੇ ਪਤਾ ਲੱਗਦਾ ਕਿ ਦੋ।
ਪੱਕੀਆਂ ਫੜਾਂ ਸਾਰੀਆਂ।
ਲਓ ਬਈ, ਆ ਜਾਓ ਕੇਰਾਂ ਦਾਣਾ ਮੰਡੀ ਦੇ ਵਿੱਚ, ਧਗੇੜਾ ਪਿੰਡ। ਸਹੋਲੀ ਬੱਕਰਾ ਮੰਡੀ ਅੱਜ ਧਗੇੜੇ ਪਿੰਡ ਵਿੱਚ ਲੱਗ ਰਹੀ ਹੈ ਬਈ ਮੀਂਹ ਦੇ ਕਾਰਨ। ਬਾਕੀ ਜਿਹੜੇ ਵੀਰ ਨੇੜੇ ਤੇੜੇ ਨੇ ਬਈ, ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੇ ਜਿਹੜੇ ਵੀਰ ਆ ਰਹੇ ਨੇ ਧਗੇੜਾ ਬੱਕਰਾ ਮੰਡੀ ਦੇ ਉੱਤੇ। ਬਾਕੀ ਜਿਹੜੇ ਵੀਰ ਜੁੜਨਗੇ ਬਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹੜੇ ਵੀਰ ਨਵੇਂ ਜੁੜਨਗੇ ਹਨਾ। ਆਪਾਂ ਹਰ ਰੋਜ਼ ਦੀ ਅਪਡੇਟ ਪਾਉਂਦੇ ਰਹਿੰਦੇ ਆ ਬਾਈ। ਲਓ ਬਾਈ, ਕਿਹੜੇ ਪਿੰਡ ਤੋਂ ਆਏ ਹੋ ਬਾਈ? ਨਾਭੇ ਤੋਂ ਆਏ ਨੇ ਬਾਈ ਵੀਰ। ਕਿੰਨੇ ਡੰਗਰ ਲੈ ਕੇ ਆਏ ਬਾਈ? ਪੰਜ ਡੰਗਰ ਲੈ ਕੇ ਆਏ ਨੇ ਬਾਈ। ਦਿਖਾਉਣਾ ਤੁਹਾਨੂੰ ਡੰਗਰ ਬਾਈਆਂ ਦੇ। ਤੇ ਇੱਕ ਬਾਈਆਂ ਕੋਲੇ ਬੋਕ ਖੜਾ ਬਾਈ। ਉਹ ਬੋਕ ਦਾ ਕੀ ਮੰਗਦਾ ਬਾਈ? ਇੱਕ ਲੱਖ ਤੀਹ ਹਜ਼ਾਰ ਰੁਪਈਆ। ਲਓ ਬਾਈ, ਇੱਕ ਲੱਖ ਤੀਹ ਹਜ਼ਾਰ ਰੁਪਈਆ ਮੰਗਦਾ ਬੋਕ ਦਾ ਬਾਈ। ਬੋਕ ਦਿਖਾਉਣਾ ਬਾਈ, ਥੱਲੇ ਲਾ ਲਾਂ ਦੋ। ਕਿੰਨੇ ਦੰਦ ਦੁੰਦਾ ਬਾਈ ਇਹ? ਅੱਠ ਦੰਦ ਬੱਕਰਾ ਬਾਈ, ਦੇਖ ਸਕਦੇ ਹੋ ਤੁਸੀਂ। ਇੱਕ ਤੀਹ, ਮਾਨਤਾਨ ਹੋ ਜਾਊਗਾ। ਨੰਬਰ ਬੋਲੀ ਬਾਈ ਆਪਣਾ।
ਪਚੱਤਰ ਜ਼ੀਰੋ ਚੁਰਾਸੀ ਚੁਰਾਸੀ ਦਸ ਇੱਕ ਸੌ ਸੱਤ।
ਪਚੱਤਰ ਜ਼ੀਰੋ ਦਸ ਇੱਕ ਸੌ ਛੱਬੀ। ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਾਲ ਕਰਕੇ ਤੁਸੀਂ ਬੱਕਰਾ ਪੁੱਛ ਸਕਦੇ ਹੋ। ਕੋਈ ਬਲੱਡ ਲਾਈਨ ਕਿਹੜੀ ਦਾ ਬਾਈ ਇਹ? ਬੀਟਲ ਚ। ਬੱਚੇ ਬੁੱਚੇ ਵਧੀਆ ਦਿੰਦਾ ਬਾਈ ਰਿਕਾਰਡ? ਲਓ ਬਾਈ, ਕਰ ਲਓ ਕਰਾਂ ਬਾਈ ਨੂੰ ਕਾਲ। ਇੱਕ ਲੱਖ ਵੀਹ ਹਜ਼ਾਰ ਰੁਪਏ ਮੰਗਿਆ ਬਾਈ ਨੇ। ਕਿੱਥੇ?
ਇਹ ਅੱਠ ਦੰਦ ਫਰੈਸ਼ ਹੋਗਾ ਵੀਰੇ ਪੂਰਾ।
ਕੀ ਹਾਲ ਆਈ? ਲੱਗੇ ਮਗਾ ਬੋਕਦਾ।
ਲਓ ਬਈ, ਆ ਜਾਓਗੇ ਰਾਂ ਧਗੇੜਾ ਪਿੰਡ ਦੇ ਵਿੱਚ, ਦਾਣਾ ਮੰਡੀ ਦੇ ਵਿੱਚ।
ਮੈਂ ਤੇ ਦੇਖੀ ਜਾਂਦਾ ਖੜਾ ਹੈ ਹਾਂਜੀ।
ਆਹ ਥੱਲੇ ਤੋਂ ਫਾਇਦੇ ਬੱਦਲ ਯਾਰ।
ਉਹਨਾਂ ਨੂੰ ਪਾਲਿਆ ਭੈਣ ਦਾ ਲੌੜਾ ਰੱਸਾ ਕਢਾ ਜਾਂਦਾ ਸੀ। ਇਹਦੇ ਪਿਆ ਰਹਿੰਦਾ ਸੀ ਤੇ ਭੈਣ ਦਾ ਲੌੜਾ ਸਿੱਧਾ ਸਿੱਧਾ ਕਢਾ।
ਲੱਭਦਾ ਨਹੀਂ। ਭੈਣ ਦਾ ਯਾਰ ਭੇਜ ਜਾਂਦਾ ਵੀ ਕਿਹੜੇ ਖੁੰਝੇ ਕਰਨਾ ਕਿ ਕਿੱਥੇ ਮਾਰ ਜਾਂਦਾ ਭੈਣ ਦਾ ਹੁਣ ਆਇਆ ਸੀ। ਅੱਗੇ ਉਹ ਖੁੱਲਣ ਲੱਗੀਆਂ।
ਤੇ ਆ ਜਾਓ ਵੀ ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਅੱਜ ਇਹ ਮੰਡੀ ਦਾਣਾ ਮੰਡੀ ਦੇ ਵਿੱਚ ਆ ਚੁੱਕੀ ਹੈਗੀ ਮੀਂਹ ਦੇ ਕਾਰਨ। ਮੰਡੀ ਉੱਥੇ ਹੀ ਰਹੂਗੀ ਬਈ ਹਰ ਐਤਵਾਰ ਦੀ ਐਤਵਾਰ, ਪਰ ਅੱਜ ਥੋੜ੍ਹਾ ਜਿਹੀ ਦਿੱਕਤ ਕਾਰਨ ਅੱਜ ਮੰਡੀ ਇੱਥੇ ਲਾਉਣੀ ਪਈ ਮੀਂਹ ਕਰਕੇ।
ਕੰਮ ਖਰਾਬ ਕਰ।
ਆ ਜਾਓ ਗਿਰਾਂ ਬਈ, ਸੁੱਕਾ ਸਾਜਾ ਹੈਗਾ ਗਾ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ ਵੀ ਅੱਜ ਸਹੋਲੀ ਬੱਕਰਾ ਮੰਡੀ ਧੰਗੇੜਾ ਪਿੰਡ ਰੋਡ ਦੇ ਉੱਤੇ ਹੀ ਆ ਗਈ ਬਈ।
ਇਹ ਇਹ ਜ਼ਬਾਨ ਕੀ ਰੱਖੀ ਹੋਈ ਹੈ। ਫੁੱਲ ਪਾਉਣਾ ਇਹਦਾ।
ਕਰ ਦੋ ਗੇਰਾਂ ਸ਼ੇਅਰ ਬਈ, ਚੱਲਦਾ ਚੱਲਦਾ ਲਾਈਵ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀ ਜਿਹੜੇ ਵੀਰ ਨਵੇਂ ਜੁੜਨਗੇ। ਜੇ ਕਿਸੇ ਵੀਰ ਨੇ ਕੋਈ ਵੀਡੀਓ ਦੀ ਪ੍ਰਮੋਸ਼ਨ ਕਰਾਉਣੀ ਹੈ ਵੀ ਆਪਣਾ ਨੰਬਰ YouTube 'ਤੇ ਹੈਗਾ ਗਾ, ਤਾਂ ਆਪਾਂ ਨੂੰ ਕਾਲ ਕਰ ਸਕਦਾ ਗਾ। ਨੰਬਰ ਆਪਾਂ ਬੋਲ ਵੀ ਦਿੰਦੇ ਹਾਂ, ਸਤਾਨਵੇਂ ਸੱਤ ਸੌ ਇਕਾਨਵੇਂ ਤਿਹੱਤਰ ਦੋ ਸੌ ਤਰਵੰਜਾ ਬਾਈ, ਸਤਾਨਵੇਂ ਸੱਤ ਸੌ ਇਕਾਨਵੇਂ ਤਿਹੱਤਰ ਦੋ ਸੌ ਤਰਵੰਜਾ।
ਮਗਰ ਜਿਹੜਾ ਲੰਘ ਗਿਆ ਉਹਦੇ ਮੈਂ ਉਹ ਗੱਡੀ
ਆਇਆ ਸ਼ੁੱਕਰਵਾਰ ਫਿਰ ਮਾਲ ਵਾਧੂ ਆਇਆ ਸੀ ਪਹਿਲੀ ਗੱਲ।
ਨਾਬੇ
ਹਾਂ, ਜਿੱਥੇ ਡੰਗਰ ਵਾਲੀ ਮੰਡੀ ਲੱਗਦੀ ਸੀ ਮੁੱਕ ਤੇ ਮਰੇਲਕੋਟਲੇ ਵਾਲੀ ਚੁੰਗੀ ਤੇ ਉਹ ਜਿਹੜਾ ਬਜੀਦਪੁਰ ਨਹੀਂ ਲਵਾਉਣ ਲੱਗਿਆ ਸੀ।
ਕੌਣ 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 ਬੰਦ ਕਰੋ ਬੰਦ।